ਦੇਖ ਸਕਦੇ ਹੋ ਦੋਸਤੋ, ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ।
ਬਹੁਤ ਇਕੱਠ ਹੋ ਗਿਆ।
ਦੇਖ ਸਕਦੇ ਹੋ ਦੋਸਤੋ, ਆਹ ਮਸ਼ੀਨਰੀਆਂ ਆਈਆਂ ਨੇ ਦੋ, ਇੱਕ ਆਹ ਖੜੀ ਹੈਗੀ ਵੱਡੀ ਮਸ਼ੀਨਰੀ। ਇਹਨਾਂ ਦਾ ਜੇ ਕਿਰਾਇਆ ਕਹੀਏ, ਇੱਕ ਦਿਨ ਦਾ ਕਿਰਾਇਆ ਕਿਰਾਇਆ ਪੰਦਰਾਂ ਲੱਖ ਰੁਪਈਆ ਕਿਰਾਇਆ ਦੋ ਘੰਟਿਆਂ ਦਾ। ਦੋ ਘੰਟੇ ਕੰਮ ਕਰਨਾ ਸਿਰਫ, ਜਿਹਦਾ ਕਿਰਾਇਆ ਪੰਦਰਾਂ ਲੱਖ ਰੁਪਈਏ। ਆਹ ਮਸ਼ੀਨਰੀ, ਇਹਦੇ ਉੱਪਰ ਦੀ ਟ੍ਰੇਨਾਂ ਚੱਲਣੀਆਂ ਨੇ ਲੁਧਿਆਣੇ ਦਿੱਲੀ ਨੂੰ। ਆਹ ਤਸਵੀਰਾਂ ਦੇਖ ਸਕਦੇ ਹੋ, ਕੁੰਡੀ ਪਾਤੀ, ਇਹਦੇ ਉੱਪਰ ਦੀ ਟ੍ਰੇਨਾਂ, ਇਹ ਜਿਹੜਾ ਅੰਡਰ ਬ੍ਰਿਜ ਉਹਦੇ ਉੱਪਰ ਟਿਕੂਗਾ। ਇਹ ਢਾਂਚਾ ਜਿਹੜਾ ਬਣਿਆ ਹੋਇਆ, ਪੁਲ ਬਣਿਆ ਹੋਇਆ ਹੈ, ਲੋਹੇ ਦਾ ਪੁਲ ਹੈ ਜਿਹੜਾ ਰੇਲਵੇ ਦੀਆਂ ਲਾਈਨਾਂ ਦਾ ਪੁਲ ਬਣਿਆ ਹੋਇਆ ਉਹ ਹੈ ਇਹ। ਤੇ ਨਾਲ ਤੁਹਾਨੂੰ ਆਹ ਦੇਖੋ, ਆਹ ਮਸ਼ੀਨਰੀ ਮੰਗਵਾਈ ਹੈ ਲੁਧਿਆਣੇ ਤੋਂ, ਲੁਧਿਆਣੇ ਤੋਂ ਮਸ਼ੀਨਰੀਆਂ ਮੰਗਵਾਈਆਂ ਨੇ। ਜਿਹੜਾ ਇੰਜਣ ਹੈ ਇੱਕ ਪੰਜ ਸੌ ਹਾਰਸ ਪਾਵਰ ਦਾ, ਇੱਕ ਦੋ ਸੌ ਅੱਸੀ ਹਾਰਸ ਪਾਵਰ ਦਾ ਹੈ। ਤੇ ਜਿਹੜਾ ਇਹਦਾ ਕਿਰਾਇਆ ਹੈ ਦੋ ਘੰਟਿਆਂ ਦਾ ਸਿਰਫ ਪੰਦਰਾਂ ਲੱਖ ਰੁਪਈਆ ਕਿਰਾਇਆ ਹੈ।
ਇਹ ਦੂਸਰਾ ਰਸਤਾ
ਹੁਣ ਇਹਨੂੰ ਚੱਕ ਕੇ ਦੇਖ ਸਕਦੇ ਹੋ ਜੀ। ਹੋਰ ਜੀ ਬਾਬੂ ਜੀ?
ਹਾਂ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ।
ਹੋਰ?
ਦਰਸ਼ਨ ਹੋ ਗਏ ਤੁਹਾਡੇ?
ਵਾਹ ਜੀ ਵਾਹ।
ਦੋ ਘੰਟਿਆਂ ਦੇ ਵਿੱਚ ਕੰਪਲੀਟ ਕਰਤਾ। ਵਜਨ ਡੇਢ ਸੌ ਟਨ ਤੱਕ ਵਜਨ ਹੈ ਜਿਹੜਾ ਇਹ ਮਸ਼ੀਨਰੀ ਚੱਕ ਕੇ ਪਰਾਂ ਰੱਖ ਦਿੰਦੀ ਹੈ। ਹੁਣ ਦੇਖ ਸਕਦੇ ਹੋ ਤੁਸੀਂ ਵੀ ਇਹਨੂੰ ਰੱਖ ਕੇ ਆ ਜਿਹੜਾ ਪਰਾਂ ਰੱਖੂਗੀ ਇਹ। ਤਸਵੀਰਾਂ ਦੇਖ ਸਕਦੇ ਹੋ, ਪਰਾਂ ਰੱਖੂ। ਦੇਖ ਸਕਦੇ ਹੋ ਜੀ, ਤੁਹਾਨੂੰ ਦੱਸਿਆ ਸੀਗਾ ਵੀ ਦੋ ਇੰਜਣ ਨੇ ਚ ਪੰਜ ਸੌ ਹਾਰਸ ਪਾਵਰ ਦਾ, ਇੱਕ ਦੋ ਸੌ ਅੱਸੀ ਹਾਰਸ ਪਾਵਰ ਦਾ, ਯਾਨੀ ਕਿ ਸੱਤ ਸੌ ਅੱਸੀ ਹਾਰਸ ਪਾਵਰ ਦੀ ਤਾਕਤ ਹੈ ਇਹਦੇ ਵਿੱਚ ਮਸ਼ੀਨਰੀ 'ਚ, ਜੋ ਚੱਕ ਕੇ ਦੂਏ ਪਾਸੇ ਰੱਖੂਗੀ। ਸਪੈਸ਼ਲ ਲੁਧਿਆਣੇ ਤੋਂ ਮਸ਼ੀਨਰੀ ਮੰਗਾਈ ਹੈ ਇਹ, ਜਿਹੜੀ ਕਿਰਾਇਆ ਸਿਰਫ ਜੇ ਕਹਿ ਦਈਏ ਦੋ ਘੰਟਿਆਂ ਦਾ ਪੰਦਰਾਂ ਲੱਖ ਰੁਪਈਆ ਕਿਰਾਇਆ ਲੈ ਜੂ। ਦੋ ਘੰਟਿਆਂ ਦਾ ਪੰਦਰਾਂ ਲੱਖ ਰੁਪਈਆ ਦਾ ਕਿਰਾਇਆ ਕਿਰਾਇਆ ਲੈ ਜੂ ਇਹ। ਤੇ ਇਹਦੇ ਉੱਪਰ ਦੀ ਫੇਰ ਗੱਡੀ ਨੇ ਦੌੜਨਾ, ਯਾਨੀ ਕਿ ਜਿਹੜੀ ਦਿੱਲੀ, ਹਿਸਾਰ, ਲੁਧਿਆਣਾ, ਅੰਮ੍ਰਿਤਸਰ ਸਾਹਿਬ ਟ੍ਰੇਨ ਜਾਂਦੀ ਹੈ, ਉੱਧਰ ਜਾਣਾ, ਫਿਰ ਇਹਦੇ ਉੱਪਰ ਦੀ ਟ੍ਰੇਨ ਦੌੜੂਗੀ। ਇਹ ਪੁਲ ਹੈ ਇੱਕ, ਇੱਕ ਪੁਲ ਨੂੰ ਚੱਕ ਕੇ, ਟ੍ਰੇਨ ਦੇ ਪੁਲ ਨੂੰ ਚੱਕ ਕੇ ਦੇਖ ਸਕਦੇ ਹੋ ਵੱਡੀ ਮਸ਼ੀਨਰੀ ਧਰ ਰਹੀ ਹੈ ਪਰਾਂ। ਵੱਡੀ ਤਾਕਤ ਹੈ ਇਹਦੇ ਵਿੱਚ, ਮਸ਼ੀਨਰੀ ਦੇ ਵਿੱਚ। ਦੇਖ ਸਕਦੇ ਹੋ ਜੀ, ਤਾਰ ਫਸ ਗਈ ਸੀ ਇੱਧਰ।
ਦੋ ਮਸ਼ੀਨਰੀਆਂ ਮੰਗਾਈਆਂ ਸੀ, ਇੱਕ ਉਹ ਸੀਗੀ ਤੇ ਇੱਕ ਇਹ ਹੈ, ਦੇਖ ਸਕਦੇ ਹੋ ਜੀ। ਇੱਕ ਐਮਰਜੈਂਸੀ ਹੈ ਇਹ। ਡੇਢ ਸੌ ਟਨ ਤੱਕ ਵਜਨ ਚੱਕਦੀ ਹੈ ਮਸ਼ੀਨਰੀ ਇਹ। ਇਹ ਇਹ 'ਚ ਵੀ ਬਹੁਤ ਜ਼ਿਆਦਾ ਵਜਨ ਹੈ, ਜੋ ਕਿ ਰੇਲਵੇ ਦਾ ਪੁਲ ਹੈ, ਅੰਡਰ ਬ੍ਰਿਜ ਦੇ ਉੱਪਰ ਰੇਲਵੇ ਦੀ ਲਾਈਨਾਂ ਦਾ ਪੁਲ ਹੈ। ਇੱਕ ਦੋ ਘੰਟਿਆਂ 'ਚ ਪੁਲ ਤਿਆਰ ਹੋ ਜਾਊਗਾ। ਦੋ ਘੰਟਿਆਂ ਦੇ ਵਿੱਚ ਪੁਲ ਹੈ ਜਿਹੜਾ ਉਹ ਕੰਪਲੀਟ ਹੋ ਕੇ ਟ੍ਰੇਨ, ਯਾਨੀ ਕਿ ਦੋ ਘੰਟਿਆਂ 'ਚ ਟ੍ਰੇਨ ਦੌੜੂ ਇਹਦੇ ਉੱਪਰ ਦੀ। ਤੁਸੀਂ ਲਾ ਲਓ ਹਿਸਾਬ ਵੀ ਲੁਧਿਆਣੇ ਤੋਂ ਮੰਗਾਇਆ ਸੀ ਇਹ, ਆਈ ਸੀ ਮਸ਼ੀਨਰੀ। ਆ ਤਾਂ ਚਾਹੇ ਕੱਲ੍ਹ ਦੀ ਰਹੀ ਹੈ, ਇੱਕ ਦਿਨ ਪਹਿਲਾਂ ਆ ਗਈ ਸੀ, ਪਰ ਜਦੋਂ ਚਾਲੂ ਹੋਈ ਹੈ ਸਿਰਫ ਦੋ ਘੰਟੇ ਕੰਮ ਕਰਿਆ ਇਹਨੇ, ਡੇਢ ਦੋ ਘੰਟਾ ਕੇ ਚੱਲੀ ਹੈ ਸਹੀ ਤਾਂ ਅੱਧਾ ਘੰਟਾ ਹੀ। ਤੁਸੀਂ ਲਾ ਲਓ ਵੀ ਇਹਨੂੰ ਚੱਕ ਕੇ ਪਰਾਂ ਧਰਨ ਦਾ ਪੰਦਰਾਂ ਲੱਖ ਰੁਪਈਆ ਮਸ਼ੀਨਰੀ ਹੈ ਜਿਹੜੀ ਇਹ ਲੈ ਜੂਗੀ। ਵੱਡੀ ਵੱਡੀ ਮਸ਼ੀਨਰੀ ਹੈ, ਪੰਜ ਸੌ ਸੱਤ ਸੌ ਅੱਸੀ ਹਾਰਸ ਪਾਵਰ ਦਾ ਇੰਜਣ ਹੈ। ਤੁਸੀਂ ਇਹ ਲਾ ਲਓ ਵੀ ਇਹਨੂੰ ਪਰਾਂ ਚੱਕ ਕੇ ਧਰਨ ਧਰਨ ਦਾ ਜਿਹੜਾ ਕਿਰਾਇਆ ਇਹਦਾ ਪੰਦਰਾਂ ਲੱਖ ਰੁਪਈਆ ਕਿਰਾਇਆ ਹੈ। ਤਿੰਨ ਵਜੇ ਯਾਨੀ ਕਿ ਇਹ ਕੰਮ ਸ਼ੁਰੂ ਹੋਇਆ ਸੀ, ਪੰਜ ਵਜੇ ਕੰਪਲੀਟ ਕਰਨਾ ਹੈਗਾ। ਟ੍ਰੇਨ ਯਾਨੀ ਕਿ ਪਿੱਛੇ ਖੜੀ ਹੈਗੀ। ਤੁਸੀਂ ਦੇਖ ਲਓ ਵੀ ਵੱਡਾ ਸਿਸਟਮ ਹੈ, ਜਿਹੜੀਆਂ ਵੱਡੀਆਂ ਮਸ਼ੀਨਰੀਆਂ ਨੇ, ਜਿਹੜੀਆਂ ਇੰਜੀਨੀਅਰਾਂ ਦੀਆਂ ਕਲਾਂ ਦਾ ਕਮਾਲ ਆ ਚੁੱਕਿਆ। ਪੁਲ ਬਣਿਆ ਬਣਾਇਆ, ਸੁਨਾਮ ਊਧਮ ਸਿੰਘ ਵਾਲੇ ਖੜੇ ਸੀ, ਸੁਨਾਮ ਊਧਮ ਸਿੰਘ ਵਾਲੇ ਸੀਗੇ। ਜਿਹੜੀ ਮਸ਼ੀਨਰੀ ਹੈ ਬਾਰਾਂ ਕਰੋੜ ਰੁਪਏ ਦੀ ਤਾਂ ਮਸ਼ੀਨਰੀ ਹੈ ਇਹ ਇਕੱਲੀ, ਬਾਰਾਂ ਕਰੋੜ ਰੁਪਏ ਦੀ ਮਸ਼ੀਨਰੀ ਹੈ ਜੋ ਸਾਹਮਣੇ ਦੇਖ ਰਹੇ ਹੋ ਤੁਸੀਂ। ਬਣਿਆ ਬਣਾਇਆ ਪੁਲ ਹੈ ਜਿਹੜਾ ਇਸੇ ਤਰ੍ਹਾਂ ਟਿਕ ਜੂਗਾ ਇਹ ਬਣਿਆ ਬਣਾਇਆ ਪੁਲ ਰੇਲਵੇ ਦਾ ਧਰਨਾ ਇਹ ਹੁਣ ਦੇਖ ਸਕਦੇ ਹੋ ਬਿਲਕੁਲ ਤੋਲਤਾ, ਇਹ ਕਹਿ ਦਈਏ ਬਿਲਕੁਲ ਉੱਪਰ ਤੋਲਤਾ। ਇੱਕ ਰੇਲ ਚੱਕ ਕੇ ਪਹਿਲਾਂ ਪਟੜੀ ਚੱਕ ਕੇ ਪਰਾਂ ਰੱਖੀ ਹੈ ਤੇ ਇੱਕ ਇਹ। ਤੇ ਕਹਿ ਦਈਏ ਸ਼ਹਿਰ ਵੀ ਆਲੇ ਦੁਆਲੇ ਦੇਖਣ ਆਇਆ ਹੋਇਆ ਪੂਰਾ। ਘਰ ਵੀ ਚੱਕਦੀ ਹੈ ਇਹ, ਸ਼ਹਿਰਾਂ ਦੇ ਵਿੱਚ ਕੋਠੀਆਂ ਵੀ ਚੱਕ ਕੇ ਪਰਾਂ ਰੱਖਦੀ ਹੈ, ਸ਼ਹਿਰਾਂ ਦੇ ਵਿੱਚ ਕੋਠੀਆਂ ਵੀ ਚੱਕ ਕੇ ਰੱਖਦੀ ਹੈਗੀ। ਦੇਖ ਸਕਦੇ ਹੋ ਜੀ ਰੇਲਵੇ ਦਾ ਜਿਹੜਾ ਪੁਲ ਹੈ, ਸ਼ਹਿਰ ਵੀ ਸਾਰਾ ਦੇਖਣ ਆਇਆ ਹੋਇਆ, ਆਲੇ ਦੁਆਲੇ ਦੇਖ ਸਕਦੇ ਹੋ ਮੇਲਾ ਲੱਗ ਰਿਹਾ ਜੇ ਕਹਿ ਦਈਏ। ਤਸਵੀਰਾਂ ਦੇ ਵਿੱਚ ਵੱਡੇ ਸਿਸਟਮ ਨੂੰ ਦੇਖਣ ਲਈ।
ਤੇ ਇੱਥੇ ਟਿਕਣਾ ਜੀ ਇਹਨੇ ਆਹ ਜਗ੍ਹਾ ਦੇ ਉੱਪਰ। ਜਿਹੜਾ ਪੁਲ ਹੈ ਬਣ ਕੇ ਪੁਲ ਤਿਆਰ ਹੈ ਇਹ ਰੇਲਵੇ ਦਾ। ਐਂ ਲਾ ਲਓ ਵੀ ਅੱਧੇ ਘੰਟੇ ਨੂੰ ਤਾਂ ਟ੍ਰੇਨ ਇਹਦੇ ਉੱਤੇ ਦੌੜੂਗੀ। ਐਂ ਲਾ ਲਓ ਵੀ ਦੋ ਘੰਟਿਆਂ ਦੇ ਵਿੱਚ ਪੂਰਾ ਸਿਸਟਮ ਹੈ। ਮਸ਼ੀਨਰੀ ਦੀ ਕਮਾਲ ਹੈ ਜਿਹੜੀ ਇੰਨਾ ਵਜਨ ਚੱਕ ਕੇ ਦੇਖ ਸਕਦੇ ਹੋ। ਸਤਿ ਸ੍ਰੀ ਅਕਾਲ। ਦੇਖ ਸਕਦੇ ਹੋ ਜੀ, ਇਸ ਤਰ੍ਹਾਂ ਪੁਲ ਹੈ ਜਿਹੜਾ ਸੁਨਾਮ ਊਧਮ ਸਿੰਘ ਵਾਲੇ ਦੇ ਵਿੱਚ ਬਣ ਕੇ ਤਿਆਰ ਹੈ ਜੀ। ਹਾਂਜੀ ਗੁਰਮੀਤ ਸਿੰਘ,
ਅਸੀਂ ਨਹੀਂ ਰੋਕ ਰਹੇ ਇਹਨੂੰ, ਇਹ ਤਾਂ ਆਪਣੀ ਚਾਲ ਆ ਰਿਹਾ, ਅਸੀਂ ਨਹੀਂ ਰੋਕ ਰਹੇ।
ਦੇਖ ਸਕਦੇ ਹੋ ਜੀ ਆਪਦੇ ਹਿਸਾਬ ਦੇ ਨਾਲ ਸਹੀ ਟਿਕਾਣੇ ਤੇ। ਨੀਚੇ ਇਹਦੇ ਜਿਹੜਾ ਰੇਲਵੇ ਬ੍ਰਿਜ ਉਹ ਬਣ ਰਿਹਾ ਕਾਫੀ ਟਾਈਮ ਦਾ, ਇੱਕ ਸਾਈਡ ਬਣ ਗਈ, ਇੱਕ ਸਾਈਡ ਰਹਿੰਦੀ ਹੈ। ਤੇ ਇਸ ਤਰ੍ਹਾਂ ਰੇਲਵੇ ਦਾ ਪੁਲ ਹੈ ਜਿਹੜਾ ਸਿਰਫ ਦੋ ਘੰਟਿਆਂ ਦੇ ਲਈ ਇਹ ਟ੍ਰੇਨ ਬੰਦ ਕਰੀ ਹੈਗੀ, ਸਿਰਫ ਦੋ ਘੰਟਿਆਂ ਦੇ ਲਈ। ਦੋ ਘੰਟਿਆਂ ਦਾ ਸਮਾਂ ਹੈ ਜਿਹੜਾ ਉਹ ਲਿਆ ਸੀਗਾ। ਦੋ ਘੰਟਿਆਂ 'ਚ ਪੁਲ ਹੈ ਜਿਹੜਾ ਚੱਕ ਕੇ ਇੱਧਰ ਰੱਖਤਾ ਸਾਰਾ। ਟ੍ਰੇਨ ਦੀਆਂ ਪਹਿਲਾਂ ਲਾਈਨਾਂ ਚੱਕੀਆਂ ਇਸੇ ਮਸ਼ੀਨਰੀ ਦੇ ਨਾਲ, ਉਹ ਵੀ ਤੁਹਾਨੂੰ ਵਿਖਾਵਾਂਗੇ। ਤੇ ਜਿਹੜਾ ਕਿਰਾਇਆ ਇਹਦਾ ਉਹ ਵੀ ਬਹੁਤ ਹੈ। ਇਸ ਤਰ੍ਹਾਂ ਜਿਹੜਾ ਰੱਖਿਆ ਜਾ ਰਿਹਾ।
ਕੋਈ ਕੋਈ ਨਹੀਂ, ਕੋਈ ਨਹੀਂ, ਆਰਾਮ ਨਾਲ। ਇੱਧਰ ਆਊਗਾ। ਬੱਤੀ ਟਨ ਹੈ, ਉਹ ਸਾਠ ਕਿਲੋ ਹੈ। ਇੱਧਰ ਆਉਣ ਦੋ।
ਲੋਹਾ ਵੀ ਨਿਕਾਲ ਦੋ ਲੋਹਾ। ਸਕਦੇ ਹੋ ਜੀ ਇਸ ਤਰ੍ਹਾਂ ਪੂਰੀ ਵੀਡੀਓ ਦੇਖੋ ਐਂਡ ਤੱਕ। ਰੱਖਣਾ ਉੱਪਰ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਰੇਲਵੇ ਦੇ ਲਵੇ ਕਿੱਡਾ ਸਿਸਟਮ ਹੁੰਦਾ ਹੈ। ਰੇਲਵੇ ਵਿਭਾਗ ਦੇ ਕੋਲੇ ਦੋ ਘੰਟਿਆਂ 'ਚ ਆਪਦਾ ਪੁਲ ਬਣਾ ਕੇ ਸਾਈਡ ਤੇ ਹੋ ਗਏ। ਦੋ ਢਾਈ ਘੰਟਿਆਂ ਬਾਅਦ ਤੁਸੀਂ ਦੇਖੋਗੇ ਵੀ ਦੋ ਘੰਟਿਆਂ 'ਚ ਢਾਈ 'ਚ ਟ੍ਰੇਨ ਹੈ ਜਿਹੜੀ ਇਹਦੇ ਉੱਪਰ ਦੀ ਦੌੜੂਗੀ।
ਸਹੀ ਗੱਲ ਆ ਜੀ।
ਪਰ ਅੰਗਰੇਜ਼ਾਂ ਜਿੰਨਾ ਤਾਂ ਨਹੀਂ ਅਸੀਂ ਕਰ ਸਕਦੇ ਜਿਹੜੀਆਂ, ਪਰ ਇਹ ਲੈਣਾ ਨੇ ਅੰਗਰੇਜ਼ਾਂ ਦੀ ਇਹ ਦੇਣਾ ਇਹ ਅਸਾਰ ਸਾਰਾ ਜਿੰਨਾ ਸਿਸਟਮ ਤੀ।
ਬਾਕੀ ਤਾਂ ਆਸੇ ਪਾਸੇ।
ਹਾਂ, ਸਪੋਰਟ ਹੀ ਆ ਬੋਲੋ।
ਇੰਨਾ ਇੰਨਾ ਨਾ ਵਾਧੂ ਆ, ਦੋ ਦੋ ਵਾਧੂ।
ਇਹਦਾ ਕਹਿਣਾ ਅਸੀਂ ਤਾਂ ਪਹਿਲਾਂ ਜੈਕਾਰਾ ਲੱਗੇ ਤੇ ਕਹਿੰਦੇ ਬੁਲਵਾਉਣਾ।
ਦੋ ਦੋ ਗਜ, ਛੇ ਛੇ ਸੱਤ ਸੱਤ ਫੁੱਟ ਵਾਧੂ ਆ।
ਸਤੀਸ਼, ਲੱਕੜਾਂ ਕਾਹਦੇ ਵਾਸਤੇ ਨੇ?
ਉਹ ਨਿਊ ਹੈ ਜੀ ਟਰੱਕ ਆਪਣਾ ਸਵਾਸਤੇ ਲੈ ਜੀ, ਟੇਢਾ ਹੁੰਦਾ, ਟੇਢਾ ਇਸ ਰੇਲ ਵਾਸਤੇ।
ਅੱਛਾ।
ਇਹ ਤਾਂ ਇਹਨਾਂ ਨੇ ਵੀ ਗੱਲ ਸੂਤ ਸੂਤ ਪੂਰਾ ਕਰਕੇ ਰੱਖ।
ਉਹ ਤਾਂ ਲੈਵਲ 'ਚ ਹੀ ਕਰਦਾ।
ਕੀ ਹਾਲ ਆ ਭਾਈ? ਠੀਕ।
ਨਾ, ਹੁਣ ਇਹ ਦੇ ਰਿਹਾ ਨਹੀਂ, ਉਹਦਾ ਹੱਥ ਕੱਢ ਗਿਆ ਨਾ ਆਹ ਦੇ ਰਿਹਾ। ਇੱਥੇ ਆ।
ਤਾਰਾਂ ਦੇਖੀ ਕਿਵੇਂ ਲੱਗਦੀ ਉੱਪਰ।
ਜਿਹੜਾ ਤਾਰਾਂ ਵਾਲਾ, ਉਹ ਤਾਰਾਂ ਵਾਲਾ ਰੌਲਾ ਪਾਉਣ ਲੱਗ ਜਾਂਦਾ, ਉਹ ਦੇਖੀ ਬਾਈ ਕਿਤੇ ਤੋੜ ਦੇ। ਜਿਹੜਾ ਇਹਦੇ ਵਾਲਾ ਉਹ ਰੌਲਾ ਲੱਗਿਆ ਜਾਂਦਾ।
ਬਾਕੀ ਲੱਗਦੀ ਨਹੀਂ।
ਦੋ ਕੁ ਘੰਟਿਆਂ ਚ ਤੇਨਾਂ ਨੂੰ ਕਰਤਾ ਹੈ ਨਾ?
ਹਾਂਜੀ ਹਾਂਜੀ।
ਕਿਰਾਇਆ ਬਹੁਤ ਹੈ ਇਹਦਾ।
ਇਹਦਾ ਜੀ ਇੱਕ ਦਿਨ ਦਾ ਦੋ ਲੱਖ ਰੁਪਏ ਜੀ।
ਦਿਨ ਦਾ ਕਿਵੇਂ?
ਇੱਕ ਦਿਨ ਦਾ ਜੀ, ਇੱਕ ਦਿਨ ਦਾ ਦੋ ਲੱਖ ਰੁਪਏ ਕਿਰਾਇਆ ਜੀ।
ਅੱਛਾ, ਮੈਂ ਡਰਾਈਵਰ ਪੁੱਛਿਆ ਸੀ।
ਕੀ ਕਹਿੰਦਾ ਜੀ?
ਕਹਿੰਦਾ ਪੰਦਰਾਂ ਲੱਖ ਰੁਪਈਆ।
ਪੰਦਰਾਂ ਲੱਖ ਰੁਪਏ?
ਠੀਕ ਹੈ।
ਪੰਦਰਾਂ ਕਹਿੰਦਾ, ਪੁੱਛ ਲੈ, ਮੈਂ ਪੁੱਛਿਆ ਵੀਡੀਓ ਚ ਵਿੱਚ।
ਇਕੱਠੀ ਮਕਾ ਲੈਣਾ ਕਈ ਵਾਰ।
ਅੱਛਾ, ਉਹ ਤਾਂ ਸਾਰੇ ਦਾ ਪੰਦਰਾਂ ਹੋਊਗਾ ਜੀ।
ਪੰਦਰਾਂ ਚੱਕ ਕੇ ਧਰਨ ਦਾ ਇਹਨੂੰ, ਜਿਹੜਾ ਕਰਿਆ ਕੰਮ ਪੰਦਰਾਂ ਲੱਖ ਚ ਹੋਇਆ ਹੈ।
ਹਾਂ। ਸਾਰਾ, ਹਾਂ, ਉਹ ਹੋਊ।
ਹਾਂ।
ਹੁਣ ਨਹੀਂ, ਇਹਦਾ ਮਤਲਬ ਜਿੰਨੇ ਦਿਨ ਖੜੂਗੀ ਇਹ।
ਅੱਛਾ, ਖੜੀ ਦਾ ਦੋ ਲੱਖ ਤਾਂ ਖੜੀ ਦਾ ਹੈ।
ਖੜੀ ਦਾ, ਚੱਲਦੀ ਦਾ ਦੋ ਲੱਖ ਰੁਪਏ ਹੈ।
ਹਾਂ।
ਤੇਲ ਖਾ ਜਾਂਦੀ ਹੈ ਦੋ ਦਾ ਤਾਂ ਸ਼ਾਮ ਤੱਕ, ਇੰਨਾ ਸਸਤਾ ਨਹੀਂ।
ਬਹੁਤ ਤੇਲ।
ਅੱਠ ਸੌ ਹਾਰਸ ਪਾਵਰ ਦਾ ਇੰਜਨ ਹੈ, ਤੂੰ ਤੇਲ ਦਾ ਲੈ ਕਿੰਨਾ ਖਾਊ।
ਤੇਲ ਤਾਂ ਵਾਧੂ ਹੋਊ, ਅੱਠ ਸੌ ਰੁਪਏ।
ਅੱਠ ਸੌ ਹਾਰਸ ਪਾਵਰ, ਦੋ ਇੰਜਨ ਨੇ ਚ।
ਇੱਕ ਇਹਦਾ ਵੱਖਰਾ, ਉਹਦਾ ਵੱਖਰਾ।
ਉਹ ਚ ਦੋ ਇੰਜਨ ਨੇ, ਇੱਕ ਪੰਜ ਸੌ ਹਾਰਸ ਪਾਵਰ ਦਾ, ਇੱਕ ਦੋ ਸੌ ਅੱਸੀ।
ਐਮਰਜੈਂਸੀ ਵਾਸਤੇ
ਨਾ ਜੀ, ਉਹ ਅੱਡਾ ਹੈ, ਇਹ ਚ ਕੱਲੀ ਚ ਦੋ ਇੰਜਨ ਨੇ। ਲਾਈਨ ਉੱਚੀ ਹੋ ਗਈ,
ਉਹ ਆਪਣੇ ਬੰਦੇ ਨਹੀਂ ਕਮਾਉਣੇ ਕਦੇ ਮਨ।
ਕਰਨਗੇ ਉਨੀ ਮਹੀਨੋਂ ਸੈੱਟ।
ਉਹ ਕਾਹਨੂੰ, ਉਹ ਚੱਕ ਕੇ ਉੱਚਾ ਕਰ ਜੂ। ਉਹ ਆਊਗਾ ਇੰਜਣ ਜਾਂ ਉਹ ਚੱਕ ਕੇ ਆਪੀ ਉੱਚੀ ਨੀਵੀਂ ਕਰ ਲੂਗਾ।
ਉਹ ਆਪੇ ਉਹ ਕਰੂਗਾ ਇੰਜਨ ਸੈਟਿੰਗ। ਦੇਖ ਲਓ ਬਾਈ, ਇੰਨੀ ਕਰ ਦੂ, ਕਿੰਨੀ ਕੁ ਉੱਚੀ ਹੋ ਗਈ।
ਇਹ
ਇਹਦਾ ਐਂ ਲੱਗਦਾ ਪੂਰੀ ਦੀ ਪੂਰੀ ਹੈ ਯਾਰ, ਸਹੀ।
ਨਾ ਜੀ, ਹੈਗੀ ਹੈ ਚਾਰ ਕੁ ਇੰਚ ਉੱਚੀ।
ਉਹ ਦੇ ਇਤਨਾ ਉੱਚਾ ਰਹਿ ਗਿਆ।
ਉਹ ਦੇਖ, ਉਹ ਦੱਸ ਰਿਹਾ ਜੀ ਇਸ਼ਾਰੇ ਨਾਲ।
ਫਿਰ ਇਹ ਇਹ ਵਗ ਜੂ ਥੱਲੇ ਹੁਣ।
ਜਾਊਗੀ ਜੀ, ਜਾਊਗੀ।
ਥੋੜਾ ਰਹਿ ਗਿਆ ਫਰਕ, ਮੈਂ ਕਹਿੰਦਾ ਅੱਗੇ ਦਾ ਫਰਕ ਰਹਿ ਗਿਆ ਮਾੜਾ।
ਉੱਥੇ ਚੱਕਣ ਨਹੀਂ ਦਿੱਤਾ ਰੋੜਾ ਉਹਨਾਂ ਨੇ, ਬੜਾ ਕਾਹਲ ਜਿਆਦਾ ਕਰੀ।
ਮੈਨੂੰ ਉੱਥੇ ਲੱਗ ਗਿਆ।
ਚਾਰ ਇੰਚ ਤਾਂ ਜ਼ਿਆਦਾ ਹੈ।
ਜ਼ਿਆਦਾ।
ਹਾਂ, ਉਹ ਤੁਰ ਪਿਆ ਉੱਧਰੋਂ।
ਉਹ ਵੀ ਤੁਰ ਪਿਆ ਜੀ, ਜਿਹਨੇ ਮਿਹਨਤੀ ਕਰਨੀ ਹੈ।
ਇਧਰੋਂ ਕਿੰਨਾ, ਇਧਰੋਂ ਕਿੰਨਾ?
ਹੂੰ
ਹਾਲੇ ਲੈਵਲ 'ਚ ਨਹੀਂ ਨਾ, ਇਹ ਉੱਚੀ ਨੀਵੀਂ ਖੜੀ ਹੈ।
ਹੂੰ ਤੇ ਸ਼ਾਇਦ ਤਿੰਨ ਚਾਰ ਇੰਚ ਉੱਚੀ ਰਹਿ ਗਈ ਜੋ ਕ੍ਰੇਨ ਨੇ ਰੱਖਿਆ ਸੀ ਸਮੇਂ ਸਿਸਟਮ। ਇਸ ਤਰ੍ਹਾਂ ਪੁਲ ਦੇ ਉੱਪਰ ਆ ਜਿਹੜਾ ਇਹ ਬਣ ਗਿਆ ਸਿਸਟਮ। ਪੁਲ ਦੇ ਉੱਪਰ ਹੈ ਜਿਹੜੀ ਇਹ ਗੱਡੀ ਦੀ ਲਾਈਨ ਹੈ ਜਿਹੜੀ ਰੱਖਤੀ, ਤੇ ਇਸ ਤਰ੍ਹਾਂ ਲਾਈਨ ਹੈ ਜਿਹੜੀ ਦੁਬਾਰੇ ਚਾਲੂ ਹੋ ਜੂਗੀ ਹੁਣ ਸਿਰਫ ਦੋ ਘੰਟਿਆਂ ਦੇ ਵਿੱਚ। ਜਿਹੜਾ ਪੁਲ ਹੈ ਉਹ ਅੰਡਰ ਬ੍ਰਿਜ ਸੁਨਾਮ ਦਾ ਬਣ ਕੇ ਤਿਆਰ ਹੋ ਗਿਆ ਜੀ।